ਜਦੋਂ ਕਿਹਾ ਨਾ ਪੰਛੀਆਂ ਨੂੰ ਖੰਭ ਦਾਤਾ, ਬੰਦਿਆਂ ਨੂੰ ਅੰਗ ਦਾਤਾ, ਜਦੋਂ ਵੀ ਦਈਂ ਤਾਂ ਪੂਰੇ ਦਈਂ ਤੂੰ, ਡਿੱਗੀਏ ਤਾਂ ਚੱਕ ਲਵੀਂ, ਡਿੱਗੀਏ ਤਾਂ ਚੱਕ ਲਵੀਂ, ਭਟਕੀਏ ਡੱਕ ਲਵੀਂ, ਸਦਾ ਲਈ ਹੀ ਅੱਖਾਂ ਮੂਹਰੇ ਰਹੀਂ ਤੂੰ। ਕਹਿੰਦੇ ਜਦੋਂ ਪੰਛੀਆਂ ਨੂੰ ਖੰਭ ਕਰੋ ਵਾਲੀ ਗੱਲ ਆਈ ਨਾ ਵੀ ਪੰਛੀਆਂ ਨੂੰ ਖੰਭ ਦਾਤਾ, ਬੰਦਿਆਂ ਨੂੰ ਅੰਗ ਦਾਤਾ, ਉਹ ਕਹਿੰਦੇ ਮੈਨੂੰ ਲੱਗਿਆ ਵੀ ਕਿਤੇ ਕੰਪਲੇਂਟ ਤਾਂ ਨਹੀਂ ਕਰ ਰਹੇ, ਪਰ ਜਦੋਂ ਗੱਲ ਅਖੀਰ ਤੇ ਮੁੱਕੀ ਕਿ ਅਰਦਾਸ ਕਰਾਂ। ਪੰਛੀਆਂ ਨੂੰ ਖੰਭ ਦਾਤਾ, ਬੰਦਿਆਂ ਨੂੰ ਅੰਗ ਦਾਤਾ, ਜਦੋਂ ਵੀ ਦਈਂ ਤਾਂ ਪੂਰੇ ਦਈਂ ਤੂੰ, ਡਿੱਗੀਏ ਤਾਂ ਚੱਕ ਲਵੀਂ, ਭਟਕੀਏ ਡੱਕ ਲਵੀਂ, ਸਦਾ ਲਈ ਹੀ ਅੱਖਾਂ ਮੂਹਰੇ ਰਹੀਂ ਤੂੰ। ਸਾਡੀ ਆਪਣੇ ਘਰ ਦੀ ਗੱਲ ਸੀ ਕਿ ਜਦੋਂ ਗਰਮੀਆਂ ਹੁੰਦੀਆਂ ਸੀ, ਆਹ ਦਿਨਾਂ 'ਚ ਲੋਕਾਂ ਨੇ ਕਹਿਣਾ ਮੀਂਹ ਪਵੇ, ਅਸੀਂ ਕਹਿਣਾ ਨਾ ਪਵੇ। ਸਾਡੀ ਆਪਣੇ ਘਰ ਦੀ ਛੱਤ ਕੱਚੀ ਸੀ, ਤਾਂ ਮੈਂ ਉਹ ਗੱਲ ਲਿਖੀ ਸੀ ਕਿ ਪੱਕਾ ਪੱਕੀ ਛੱਤ ਦਈਂ ਸਭ ਦੇ ਘਰੇ, ਕਣੀਆਂ ਤੋਂ ਕਦੇ ਨਾ ਗਰੀਬ ਡਰੇ। ਭਾਈ ਆਹ ਸਾਰਾ ਕੁਝ ਮੇਰੀ ਜ਼ਿੰਦਗੀ ਜੋ ਹੋ ਰਿਹਾ ਉਹ ਅਰਦਾਸ ਦਾ ਹੀ ਹੋ ਰਿਹਾ। ਮਤਲਬ ਜੋ ਜੋ ਮਿਲਿਆ ਉਹ ਅਰਦਾਸ ਤੋਂ ਹੀ ਮਿਲਿਆ। ਵੈਸੇ ਇੱਕ ਸਪਿਰਚੁਅਲੀ ਜਿਹੜੀ ਅਰਦਾਸ ਹੁੰਦੀ ਉੱਥੋਂ ਮਿਲੇ, ਉਸ ਤੋਂ ਬਾਅਦ ਜਿਹੜੀ ਅਰਦਾਸ ਤੇ ਸਾਡਾ ਮਿਊਜ਼ਿਕ ਮਹਾਰਾਜ ਦਿਆ ਨਾ, ਮਤਲਬ ਮੈਂ ਉਹ ਘੜੀ ਨੂੰ ਬਹੁਤ ਸਲੂਟ ਕਰਦਾ ਜਿਹੜੀ ਜਦੋਂ ਗਿੱਪੀ ਬਾਈ ਦਾ ਪਹਿਲੀ ਵਾਰੀ ਮੈਨੂੰ ਫੋਨ ਆਇਆ ਕਿ ਆਪਾਂ ਅਰਦਾਸ ਦੇ ਗਾਣੇ ਕਰਨੇ ਯਾਰ, ਵੀ ਇੱਕ ਫਿਲਮ ਹੈ। ਤੇ ਇੱਕ ਹੋਰ ਵੱਡੀ ਗੱਲ ਹੁੰਦੀ ਹੈ ਬਾਈ ਜਦੋਂ ਅਰਦਾਸ ਦੀ, ਅੱਜ ਮੈਂ ਦੱਸਦਾ, ਮੈਨੂੰ ਹਮੇਸ਼ਾ ਘੁੱਗੀ ਭਾਈ ਦਾ ਹਮੇਸ਼ਾ ਫੋਨ ਆਉਣਾ ਜਦੋਂ ਦਾਤਾ ਜੀ ਮਿਹਰ ਕਰੋ ਸੁਣਦੇ। ਘੁੱਗੀ ਬਾਈ ਨੇ ਨਛੱਤਰ ਬਾਈ ਨੂੰ ਵੀ ਫੋਨ ਕਰਨਾ ਤੇ ਮੈਨੂੰ ਵੀ ਫੋਨ ਕਰਨਾ। ਤੇ ਜਦੋਂ ਐਡੇ ਵੱਡੇ ਆਰਟਿਸਟਾਂ ਵੱਲੋਂ ਤੁਹਾਨੂੰ ਇੱਦਾਂ ਦੀਆਂ ਚੀਜ਼ਾਂ ਮਿਲਦੀਆਂ ਨੇ ਤਾਂ ਬਹੁਤ ਵੱਡਾ ਲੱਗਦਾ। ਤੇ ਉਹ ਅਰਦਾਸ ਦੀਆਂ ਬਹੁਤ ਗੱਲਾਂ ਨੇ। ਉਹ ਮੈਨੂੰ ਯਾਦ ਆ, ਮੈਨੂੰ ਸ਼ਾਹ ਜੀ ਕਹਿੰਦੇ ਹੁੰਦੇ ਸੀ, ਕਹਿੰਦੇ ਵੀ ਜਦੋਂ ਕਿਹਾ ਨਾ ਪੰਛੀਆਂ ਨੂੰ ਖੰਭ ਦਾਤਾ, ਬੰਦਿਆਂ ਨੂੰ ਅੰਗ ਦਾਤਾ, ਜਦੋਂ ਵੀ ਦਈਂ ਤਾਂ ਪੂਰੇ ਦਈਂ ਤੂੰ, ਡਿੱਗੀਏ ਤਾਂ ਚੱਕ ਲਵੀਂ, ਡਿੱਗੀਏ ਤਾਂ ਚੱਕ ਲਵੀਂ, ਭਟਕੀਏ ਡੱਕ ਲਵੀਂ, ਸਦਾ ਲਈ ਹੀ ਅੱਖਾਂ ਮੂਹਰੇ ਰਹੀਂ ਤੂੰ। ਕਹਿੰਦੇ ਜਦੋਂ ਪੰਛੀਆਂ ਨੂੰ ਖੰਭ ਕਰੋ ਵਾਲੀ ਗੱਲ ਆਈ ਨਾ ਵੀ ਪੰਛੀਆਂ ਨੂੰ ਖੰਭ ਦਾਤਾ, ਬੰਦਿਆਂ ਨੂੰ ਅੰਗ ਦਾਤਾ, ਉਹ ਕਹਿੰਦੇ ਮੈਨੂੰ ਲੱਗਿਆ ਵੀ ਕਿਤੇ ਕੰਪਲੇਂਟ ਤਾਂ ਨਹੀਂ ਕਰ ਰਹੇ, ਪਰ ਜਦੋਂ ਗੱਲ ਅਖੀਰ ਤੇ ਮੁੱਕੀ ਕਿ ਅਰਦਾਸ ਕਰਾਂ, ਤੇ ਉਹ ਅਸਲ 'ਚ ਇਹ ਚੀਜ਼ਾਂ ਫਿਰ ਮੈਂ ਕਹਿੰਦਾ ਕਿ ਮੈਂ ਆਪ ਨਹੀਂ ਕਰਦਾ, ਇਹ ਮਹਾਰਾਜ ਵੱਲੋਂ ਹੀ ਹੁੰਦੀਆਂ, ਸਪੈਸ਼ਲੀ ਆਹ ਸਾਰੀਆਂ ਚੀਜ਼ਾਂ।
ਤੁਹਾਨੂੰ ਬੇਨਤੀ ਹੈ ਕਿ ਸੁਣਾ ਦਿਓ ਬਸ ਪਲੀਜ਼, ਦਿਲ ਕਰਨ ਲੱਗ ਗਿਆ ਸੁਣਨ ਨੂੰ।
ਕਹਿੰਦਾ ਹੁਣ ਉਹ ਸੁਣਾਓ ਜਿਹੜਾ ਯਾਦ ਕਰ ਲਿਆ। ਮੈਨੂੰ ਲੱਗਿਆ ਮੈਂ ਭੁੱਲ ਗਿਆ, ਚਲੋ ਇੱਕ ਸੁਣਾ ਦਿੰਦਾ। ਪੰਛੀਆਂ ਨੂੰ ਖੰਭ ਦਾਤਾ, ਬੰਦਿਆਂ ਨੂੰ ਅੰਗ ਦਾਤਾ, ਜਦੋਂ ਵੀ ਦਈਂ ਤਾਂ ਪੂਰੇ ਦਈਂ ਤੂੰ, ਡਿੱਗੀਏ ਤਾਂ ਚੱਕ ਲਵੀਂ, ਭਟਕੀਏ ਡੱਕ ਲਵੀਂ, ਸਦਾ ਲਈ ਅੱਖਾਂ ਮੂਹਰੇ ਰਹੀਂ ਤੂੰ। ਚੱਲਦਾ ਤੂੰ ਰੱਖੀਂ ਸਦਾ ਪੇਸ਼ਾ ਦਾਤਿਆ, ਰੋਟੀ ਜੋਗੇ ਰੱਖੀਂ ਤੂੰ ਹਮੇਸ਼ਾ ਦਾਤਿਆ, ਅਰਦਾਸ ਕਰਾਂ, ਹਾਂ ਅਰਦਾਸ ਕਰਾਂ, ਹਾਂ ਅਰਦਾਸ ਕਰਾਂ। ਇੱਕ ਵਾਰੀ ਹੋਰ ਗੱਲ ਸੀ, ਜਿੱਦਾਂ ਬੋਲੀ ਬਾਈ ਨੇ ਕਿਹਾ ਸੀ ਨਾ ਕਿ ਛੱਤ ਚੋਂਦੀ ਛੱਡ ਕੇ ਆਇਆ ਸੀ, ਸਾਡੀ ਆਪਣੇ ਘਰ ਦੀ ਗੱਲ ਸੀ ਕਿ ਜਦੋਂ ਗਰਮੀਆਂ ਹੁੰਦੀਆਂ ਸੀ, ਆਹ ਦਿਨਾਂ 'ਚ ਲੋਕਾਂ ਨੇ ਕਹਿਣਾ ਮੀਂਹ ਪਵੇ, ਅਸੀਂ ਕਹਿਣਾ ਨਾ ਪਵੇ। ਸਾਡੀ ਆਪਣੇ ਘਰ ਦੀ ਛੱਤ ਕੱਚੀ ਸੀ। ਤਾਂ ਮੈਂ ਉਹ ਗੱਲ ਲਿਖੀ ਸੀ ਕਿ ਪੱਕਾ ਪੱਕੀ ਛੱਤ ਦਈਂ ਸਭ ਦੇ ਘਰੇ, ਕਣੀਆਂ ਤੋਂ ਕਦੇ ਨਾ ਗਰੀਬ ਡਰੇ।